ਨੌਜਵਾਨ ਉੱਥੋਂ ਵਾਪਸ
ਅਮਰੀਕਾ ਦੀ ਟਰੰਪ ਸਰਕਾਰ ਵੱਲੋਂ ਨਜਾਇਜ਼ ਰੂਪ ਵਿੱਚ ਅਮਰੀਕਾ ਗਏ ਭਾਰਤੀਆਂ ਨੂੰ ਵਾਪਸ ਭੇਜਣ ਦਾ, ਡਿਪੋਰਟ ਕਰਨ ਦਾ ਜੋ ਸਿਲਸਿਲਾ ਬਾਦਸਤੂਰ ਜਾਰੀ ਹੈ ਤੇ ਅਜਿਹੇ ਵਿੱਚ ਪੰਜਾਬ ਤੋਂ ਵੀ 100 ਤੋਂ ਵੱਧ ਜੋ ਨੌਜਵਾਨ ਹੈ ਉਹ ਵਾਪਸ ਭਾਰਤ ਭੇਜੇ ਜਾ ਚੁੱਕੇ ਹੈ ਤੇ ਇੱਕ ਨਿਰਾਸ਼ਾ ਦਾ ਜੋ ਆਲਮ ਹੈ ਉਹ ਬਹੁਤ ਘੋਰ ਨਿਰਾਸ਼ਾ ਦਾ ਆਲਮ ਵੇਖਿਆ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਵੇਖਿਆ ਜਾ ਰਿਹਾ ਤੇ ਹੋਰ ਪ੍ਰਦੇਸ਼ਾਂ ਤੋਂ ਜਿਹੜੇ ਨੌਜਵਾਨ ਆਏ ਆ ਡਿਪੋਰਟ ਹੋ ਕੇ, ਉਹਨਾਂ ਦੇ ਵਿੱਚ ਵੀ ਇੱਕ ਘੋਰ ਨਿਰਾਸ਼ਾ ਦਾ ਆਲਮ ਨਜ਼ਰ ਆ ਰਿਹਾ। ਚਾਰੇ ਪਾਸੇ ਉਹਨਾਂ ਨੂੰ ਆਪਣਾ ਭਵਿੱਖ ਕਾਲਾ ਸਿਆਹ ਹੁੰਦਾ ਵਿਖਾਈ ਦੇ ਰਿਹਾ। ਅਜਿਹੇ ਦੇ ਵਿੱਚ ਜੋ CU university Gharuan ਹੈਗੀ ਆ, ਉਹਨਾਂ ਦੇ ਚਾਂਸਲਰ ਨੇ ਸਤਨਾਮ ਸਿੰਘ ਸੰਧੂ, ਜੋ ਕਿ ਸੰਸਦ ਮੈਂਬਰ ਵੀ ਨੇ, ਉਹਨਾਂ ਵੱਲੋਂ ਇੱਕ ਉਮੀਦ ਦੀ ਕਿਰਨ ਉਡਾਨ ਇੱਕ ਪੋਰਟਲ ਲਾਂਚ ਕੀਤਾ ਗਿਆ ਹੈ ਤੇ ਉਸ ਦੇ ਤਹਿਤ ਇੱਕ ਉਮੀਦ ਨਜ਼ਰ ਆ ਰਹੀ ਹੈ ਕਿ ਉਹਨਾਂ ਦੀ ਬਾਂਹ ਫੜੀ ਜਾਏਗੀ ਤੇ ਉਹਨਾਂ ਨੂੰ ਜਿੱਥੇ ਰੁਜ਼ਗਾਰ ਦੇ ਵਿੱਚ ਮਦਦ ਕੀਤੀ ਜਾਏਗੀ, ਉੱਥੇ ਉਹਨਾਂ ਦਾ ਭਵਿੱਖ ਸਵਾਰਨ ਦੇ ਵਿੱਚ ਵੀ ਮਦਦ ਕੀਤੀ ਜਾਏਗੀ। ਸਤਨਾਮ ਸਿੰਘ ਸੰਧੂ ਜੀ, ਜੋ ਕਿ ਪਹਿਲਾਂ ਵੀ ਪੰਜਾਬੀਆਂ ਦੀ ਬਾਂਹ ਫੜਦੇ ਆ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਇਹ ਮਨ ਦੇ ਵਿੱਚ ਕਿਵੇਂ ਆਇਆ ਉਡਾਨ ਪੋਰਟਲ ਵੀ ਮੈਂ ਮਦਦ ਕਰਾਂ ਇਹਨਾਂ ਨੌਜਵਾਨਾਂ ਦੀ, ਇਹਨਾਂ ਦੀ ਬਾਂਹ ਫੜਾਂ?
ਦੇਖੋ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਅਸੀਂ ਖਬਰਾਂ ਦੇ ਵਿੱਚ ਦੇਖ ਰਹੇ ਸੀਗੇ, ਸੁਣ ਰਹੇ ਸੀ, ਉਹ ਹਾਲਾਤ ਜਿਹੜੇ ਨੇ ਉਹ ਬੜੇ ਕਹਿ ਲਓ ਕਿ ਚਿੰਤਾ ਵਾਲੇ ਹਾਲਾਤ ਸੀ, ਕਿਉਂਕਿ ਨੌਜਵਾਨਾਂ ਨੇ ਦੱਸਿਆ ਕਿ ਕਿਵੇਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਲੱਖਾਂ ਰੁਪਏ ਦੇ ਕੇ ਉਹ ਬਾਹਰ ਗਏ, ਚਾਹੇ ਉਹ ਗਲਤ ਤਰੀਕੇ ਰਾਹੀਂ ਗਏ, ਡੰਕੀ ਰਾਹੀਂ ਗਏ, ਕਿਵੇਂ ਵੀ ਗਏ। ਲੇਕਿਨ ਬਹੁਤ ਵੱਡਾ ਜਿਹੜਾ ਕਹਿ ਲਓ ਕਿ ਇੱਕ ਜੱਦੋ-ਜਹਿਦ ਵਾਲਾ ਸਫ਼ਰ ਤੈਅ ਕਰਕੇ ਉਹ ਬਾਹਰ ਗਏ ਸੀ, ਸੁਨਹਿਰੇ ਸੁਪਨੇ ਲੈ ਕੇ। ਅੱਜ ਉਹ ਸੁਪਨੇ ਟੁੱਟੇ, ਅੱਜ ਉਹ ਦਿਲ ਟੁੱਟੇ, ਅੱਜ ਉਹ ਘਰ ਟੁੱਟੇ। ਉਹ ਜਦੋਂ ਵਾਪਸ ਆਏ, ਉਹਨਾਂ ਦੀਆਂ ਕਹਾਣੀਆਂ ਸੁਣੀਆਂ, ਮੈਂ ਆਪਣੇ ਪਰਿਵਾਰ ਨਾਲ ਬੈਠਾ ਜਦੋਂ ਸੁਣ ਰਿਹਾ ਸੀ ਟੀਵੀ ਤੇ, ਮੈਨੂੰ ਲੱਗਿਆ ਕਿ ਸਾਰੇ ਸਮਾਜ ਨੇ ਹਮਦਰਦੀ ਕੀਤੀ ਉਹਨਾਂ ਨਾਲ। ਉਹ ਲਫ਼ਜ਼ਾਂ ਦੀ ਹਮਦਰਦੀ ਕਾਫੀ ਨਹੀਂ ਹੈ। ਸਾਨੂੰ ਕੁਝ ਕਰਨਾ ਚਾਹੀਦਾ ਹੈ। ਤੇ ਮੈਂ ਆਪਣੀ ਸੰਸਥਾ ਵਿੱਚ ਆ ਕੇ ਬੇਨਤੀ ਕੀਤੀ ਸਾਥੀਆਂ ਨੂੰ ਔਰ ਅਸੀਂ ਇਹ ਪ੍ਰੋਜੈਕਟ ਲਾਂਚ ਕੀਤਾ ਕਿ ਅਸੀਂ ਉਹਨਾਂ ਨੌਜਵਾਨਾਂ ਦੀ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰੀਏ। ਇੱਕ ਨਿਮਾਣਾ ਜਿਹਾ ਯਤਨ ਕਰ ਰਹੇ ਹਾਂ ਕਿ ਜਿੰਨੇ ਵੀ ਇਹ ਨੌਜਵਾਨ ਬਾਹਰੋਂ ਆਏ ਅਮਰੀਕਾ ਤੋਂ ਡਿਪੋਰਟ ਹੋ ਕੇ, ਇਹਨਾਂ ਦੇ ਮੁੜ ਵਸੇਬੇ ਵਾਸਤੇ, ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਵਾਸਤੇ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਆਪਣੀ ਜ਼ਿੰਮੇਵਾਰੀ ਨਿਭਾਏਗੀ। ਇਹਨਾਂ ਦੀ ਸਕਿਲਿੰਗ, ਰੀਸਕਿਲਿੰਗ, ਐਜੂਕੇਸ਼ਨ ਦਾ ਕੰਮ ਕਰਨ ਦੇ ਨਾਲ ਨਾਲ ਅਸੀਂ ਇਹਨਾਂ ਦਾ, ਕਿਉਂਕਿ ਤਜਰਬਾ ਵੀ ਹੈ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਦੇਖ ਕੇ, ਇਹਨਾਂ ਦਾ ਅਮਰੀਕਾ ਦਾ ਤਜਰਬਾ ਦੇਖ ਕੇ ਇਹਨਾਂ ਵਾਸਤੇ ਇੱਥੇ ਵਿਵਸਥਾ ਕੀਤੀ ਜਾਵੇਗੀ, ਰੁਜ਼ਗਾਰ ਦੀ ਵਿਵਸਥਾ ਕੀਤੀ ਜਾਵੇਗੀ, ਪੜ੍ਹਾਈ ਦੀ ਵਿਵਸਥਾ ਕੀਤੀ ਜਾਵੇਗੀ, ਸਕਿਲਿੰਗ ਦੀ ਵਿਵਸਥਾ ਕੀਤੀ ਜਾਵੇਗੀ ਤੇ ਇਹਨਾਂ ਦੀਆਂ ਐਸਪੀਰੇਸ਼ਨ ਦੇ ਮੁਤਾਬਕ ਇਹਨਾਂ ਨੂੰ ਇੱਕ ਮੌਕਾ ਹੋਰ ਦੇਣ ਦਾ ਨਿਮਾਣਾ ਯਤਨ ਕਰਾਂਗੇ।
ਸੰਧੂ ਸਾਹਿਬ, ਤੁਸੀਂ ਤਾਂ ਇੱਕ ਮੌਕਾ ਹੋਰ ਦੇ ਰਹੇ ਹੋ, ਪੰਡ ਬਹੁਤ ਬੜੀ ਭਾਰੀ ਹੈ ਇਹ ਮੌਕੇ ਦੇਣ ਦੀ। ਜੇਕਰ ਅਸੀਂ ਗੱਲ ਕਰ ਲਈਏ, ਭਗਵੰਤ ਸਿੰਘ ਮਾਨ ਉੱਥੇ ਆਏ, ਉਹਨਾਂ ਨੂੰ ਰਿਸੀਵ ਵੀ ਕੀਤਾ ਆ ਕੇ ਉਹਨਾਂ ਨੇ, ਤੇ ਹੁਣ ਜਿਹੜਾ ਤੁਸੀਂ ਉਡਾਨ ਪ੍ਰੋਗਰਾਮ ਸ਼ੁਰੂ ਕੀਤਾ, ਕੀ ਇਹ ਸਰਕਾਰਾਂ ਨੂੰ ਨਹੀਂ ਸੀ ਕਰਨਾ ਚਾਹੀਦਾ?
ਮੈਂ ਇਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਮੈਂ, ਕਿਉਂਕਿ ਮੈਨੂੰ ਲੱਗਦਾ ਕਿ ਇਹ ਜਿਹੜਾ ਮੁੱਦਾ ਨਾ ਜੀ, ਇੱਕ ਸਮਾਜਿਕ ਤੌਰ ਤੇ ਇਹਨੂੰ ਦੇਖਿਆ ਜਾਵੇ, ਇਹਨੂੰ ਰਾਜਨੀਤਿਕ, ਕਿਉਂਕਿ ਇਹ ਤਾਂ ਪਹਿਲੇ ਹੀ ਬੜੇ ਦੁੱਖ 'ਚ ਹੈ। ਅਗਰ ਇਹਨਾਂ ਦੇ ਉੱਪਰ ਅਸੀਂ ਰਾਜਨੀਤੀ ਕਰਨ ਲੱਗ ਜਾਵਾਂਗੇ ਤੇ ਫਿਰ ਸਾਡਾ ਤਾਂ ਉਹਨਾਂ ਨਾਲ ਸਰੋਕਾਰ ਨਹੀਂ ਹੈ। ਜੀ। ਸਾਡਾ ਆਪਣੀ ਨਿੱਜਪ੍ਰਸਤੀ ਨਾਲ ਹੈ। ਮੈਂ ਬਿਲਕੁਲ ਵੀ ਕੋਈ ਇਸ ਤਰ੍ਹਾਂ ਦੀ ਟਿੱਪਣੀ ਜਿਹੜੀ ਹੈ ਕਿਸੇ ਦੇ ਬਾਰੇ, ਕਿਸੇ ਰਾਜਨੀਤਿਕ ਪਾਰਟੀ ਦੇ ਬਾਰੇ ਨਹੀਂ ਕਰਨਾ ਚਾਹੂੰਗਾ।
ਜਿਵੇਂ ਜਿਹੜੇ ਡਿਪੋਰਟ ਕੀਤੇ ਗਏ ਸੀ, ਉਹਨਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਗਿਆ ਤੇ ਕਾਫੀ ਮੁੱਦਾ ਉੱਠਿਆ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੀ ਜਿਹੜੀ ਘਟਨਾ ਹੋਈ ਆ, ਉਸ ਤੋਂ ਬਾਅਦ ਭਾਰਤ ਸਰਕਾਰ ਨੇ ਇਹਨੂੰ ਬਹੁਤ ਸੰਜੀਦਗੀ ਨਾਲ ਲਿਆ, ਸੁਹਿਰਦ ਯਤਨ ਕੀਤੇ ਆ। ਹੁਣ ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਦੀ ਘਟਨਾ ਉਸ ਤੋਂ ਬਾਅਦ ਨਹੀਂ ਹੋਈ ਹੈ। ਜੀ। ਕਿਉਂਕਿ ਭਾਰਤ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਸੁਹਿਰਦ ਹੈ, ਚਿੰਤਤ ਹੈ। ਔਰ ਮੈਂ ਤਾਂ ਚਾਹੁੰਦਾ ਕਿ ਦੇਖੋ, ਇਹ ਨੌਬਤ ਹੀ ਕਿਉਂ ਆਈ, ਬਾਹਰ ਜਾਣਾ ਹੀ ਕਿਉਂ ਪਿਆ? ਜੀ। ਅਗਰ ਇੱਥੇ ਹੀ ਰੁਜ਼ਗਾਰ ਦੇ ਮੌਕੇ ਹੁੰਦੇ, ਜੀ। ਅੱਜ ਦੇਸ਼ ਨੂੰ ਆਜ਼ਾਦ ਹੋਇਆਂ ਪੌਣੀ ਸਦੀ ਪੂਰੀ ਹੋ ਗਈ ਹੈ। ਜੀ। ਜੇਕਰ ਦੇਸ਼ ਨੂੰ ਸਹੀ ਲੀਡਰਸ਼ਿਪ ਮਿਲੀ ਹੁੰਦੀ ਤੇ ਅੱਜ ਸਾਡਾ ਭਾਰਤ ਵੀ ਵਿਕਸਿਤ ਹੁੰਦਾ, ਸਾਡਾ ਪੰਜਾਬ ਵਿਕਸਿਤ ਹੁੰਦਾ। ਜੀ। ਔਰ ਅਸੀਂ ਵੀ ਉਹਨਾਂ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਖੜ੍ਹੇ ਹੁੰਦੇ। ਫਿਰ ਰੁਜ਼ਗਾਰ ਲੈਣ ਵਾਸਤੇ ਬਾਹਰ ਕਿਉਂ ਜਾਣਾ ਪਿਆ? ਕਿਉਂਕਿ ਦੇਸ਼ ਦੇ ਵਿੱਚ ਅਨਫੋਰਚੂਨੇਟਲੀ ਸਹੀ ਸਮੇਂ ਤੇ ਲੀਡਰਸ਼ਿਪ ਨਹੀਂ ਆਈ। ਲੇਕਿਨ ਹੁਣ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਭਾਰਤ ਇੱਕ ਵਿਕਸਿਤ ਰਾਸ਼ਟਰ ਬਣ ਰਿਹਾ ਹੈ। ਜੀ। ਔਰ ਪੰਜਾਬ ਕਿਤੇ ਪਿੱਛੇ ਨਾ ਰਹਿ ਜਾਵੇ, ਪੰਜਾਬ ਇੱਕ ਵਿਕਸਿਤ ਸੂਬਾ ਬਣ ਕੇ ਅੱਗੇ ਆਵੇ, ਸਾਨੂੰ ਬਾਹਰ ਜਾਣ ਦੀ ਨੌਬਤ ਨਾ ਆਵੇ। ਮੇਰੀ ਤਾਂ ਇਹੀ ਅਰਦਾਸ ਹੋਈ।
ਤੇ ਇਹ ਪੋਰਟਲ ਕਿਵੇਂ ਕੰਮ ਕਰੇਗਾ, ਕਿਵੇਂ ਇਸ ਤੱਕ ਪਹੁੰਚ ਕੀਤੀ ਜਾਏਗੀ, ਕੀ ਹੈਲਪਲਾਈਨ ਨੰਬਰ ਹੈ?
ਇਸ ਦੇ ਵਾਸਤੇ ਜੀ ਇੱਕ ਤਾਂ ਅਸੀਂ ਟੈਲੀਫੋਨ ਨੰਬਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਂਝਾ ਕਰਨਾ ਚਾਹੂੰਗਾ। ਜੀ। ਹੈਲਪਲਾਈਨ ਹੈ ਜਿਸ ਦੇ ਰਾਹੀਂ ਫੋਨ ਕਰਕੇ ਸਾਨੂੰ ਜਾਣਕਾਰੀ ਚਾਹੀਦੀ ਹੈ ਕਿ ਇਹ ਪਰਿਵਾਰ ਕਿੱਥੇ ਕਿੱਥੇ ਬੈਠੇ ਨੇ, ਇਹਨਾਂ ਨੂੰ ਅਸੀਂ ਬੁਲਾ ਸਕੀਏ। 98759 70027।
ਇੱਕ ਵਾਰ ਫਿਰ ਬੋਲੋ ਜੀ।
98759 70027, 98759 70027। ਕਿਉਂਕਿ ਇਹ ਨੰਬਰ ਦੇ ਰਾਹੀਂ ਜਿਹੜਾ ਹੈਗਾ ਸਾਨੂੰ ਜਾਣਕਾਰੀ ਦੇ ਦੇਣ ਜਾਂ ਸਾਡੀ ਵੈਬਸਾਈਟ ਚੰਡੀਗੜ੍ਹ ਯੂਨੀਵਰਸਿਟੀ ਗੂਗਲ ਤੇ ਸਰਚ ਕਰਕੇ ਇੱਕ ਫਾਰਮ ਫਿਲ ਕਰ ਦੇਣ। ਜੀ। ਅਸੀਂ ਇਹਨਾਂ ਨਾਲ ਖੁਦ ਸੰਪਰਕ ਕਰਕੇ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਵਾਸਤੇ ਅਸੀਂ ਜੋ ਬੈਸਟ ਪੋਸੀਬਲ ਹੋਇਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
Thank you. Satnam Singh Sandhu, ਜੋ ਕਿ ਚਾਂਸਲਰ ਨੇ CU ਦੇ ਤੇ ਸੰਸਦ ਮੈਂਬਰ ਵੀ ਨੇ, ਉਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਅਜਿਹੇ ਮੌਕੇ ਪ੍ਰਦਾਨ ਕਰਾਂਗੇ ਨੌਜਵਾਨਾਂ ਦੇ ਲਈ ਵੀ, ਜੋ ਸਾਡੇ ਸਟੂਡੈਂਟ ਵੀ ਨੇ, ਕਿ ਉਹਨਾਂ ਨੂੰ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ। ਤੇ ਹੁਣ ਜਿਸ ਪ੍ਰਕਾਰ ਉਹਨਾਂ ਨੇ ਜੋ ਡਿਪੋਰਟ ਹੋਏ ਨੌਜਵਾਨ ਹੈ ਉਹਨਾਂ ਦੀ ਬਾਂਹ ਫੜਨ ਦਾ, ਉਹਨਾਂ ਦਾ ਭਵਿੱਖ ਸਵਾਰਨ ਦਾ ਯਤਨ ਦੇ ਨਾਲ ਜੋ ਉਡਾਨ ਪੋਰਟਲ ਸ਼ੁਰੂ ਕੀਤਾ ਹੈ, ਸਾਡੀਆਂ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ ਹੈ। ਤੇ ਕੋਈ ਵੀ ਇਹਨਾਂ ਦੇ ਪੋਰਟਲ ਦੇ ਉੱਪਰ ਜੋ ਹੈਲਪਲਾਈਨ ਨੰਬਰ ਦਿੱਤੇ ਆ, ਉਹਨਾਂ ਤੇ ਸੰਪਰਕ ਕਰਕੇ ਆਪਣਾ ਸੰਪਰਕ ਕਰ ਸਕਦਾ ਹੈ। ਧੰਨਵਾਦ।